ਮੈਨੂੰ ਪਿਛਲੀ ਵਾਰੀ ਕੁਛ ਪਿਛਲੇ ਹਫ਼ਤੇ ਨੇਪਾਲ ਕਾਠਮੰਡੂ ਜਾਣ ਦਾ ਮੌਕਾ ਮਿਲਿਆ ਅਤੇ ਮੈਨੂੰ ਕੁਛ ਪਹਿਲਾਂ ਵੀ ਜਾਣਕਾਰੀ ਸੀ ਕਿ ਉੱਥੇ ਇੱਕ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ ਅਤੇ ਮੈਂ ਉਸ ਗੁਰਦੁਆਰਾ ਸਾਹਿਬ ਨੂੰ ਦੇਖਣ ਦੇ ਲਈ ਕੋਸ਼ਿਸ਼ ਕੀਤੀ ਅਤੇ ਪਤਾ ਕੀਤਾ ਅਤੇ ਉੱਥੋਂ ਮੈਨੂੰ ਜਾਣਕਾਰੀ ਮਿਲੀ ਗੁਰੂ ਨਾਨਕ ਮੱਠ ਦੇ ਨਾਂ ਨਾਲ ਇੱਕ ਜਗ੍ਹਾ ਹੈਗੀ ਜਿੱਥੇ ਕਿ ਗੁਰੂ ਨਾਨਕ ਸਾਹਿਬ ਕੋਈ ਡੇਢ ਮਹੀਨਾ ਉਹਨਾਂ ਨੇ ਗੁਜ਼ਾਰਿਆ। ਅਤੇ ਉਹਦੇ ਬਾਰੇ ਫਿਰ ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਦੂਸਰੀ ਉਦਾਸੀ ਵੇਲੇ ਜਿਹੜੇ ਉੱਥੇ ਦੇ ਮਹੰਤ ਸੀਗੇ ਜਗਤਪਾਲ, ਅਤੇ ਉਹਨਾਂ ਦਾ ਕਿਤੇ ਮੇਲ ਹੋਇਆ ਗੁਰੂ ਨਾਨਕ ਸਾਹਿਬ ਨਾਲ ਕਾਸ਼ੀ 'ਚ ਅਤੇ ਉਹਨਾਂ ਨੇ ਉਹਨਾਂ ਨਾਲ ਪ੍ਰੋਮਿਸ ਕੀਤਾ। ਤੀਜੀ ਉਦਾਸੀ ਵੇਲੇ ਫਿਰ ਗੁਰੂ ਨਾਨਕ ਸਾਹਿਬ ਉੱਥੇ ਪਹੁੰਚਦੇ ਨੇ, ਡੇਢ ਮਹੀਨਾ ਉੱਥੇ ਰਹਿੰਦੇ ਨੇ ਅਤੇ ਉਹਦੇ ਵਿੱਚ ਉਹ ਡੇਢ ਮਹੀਨਾ ਉਸ ਜਗ੍ਹਾ ਰਹਿੰਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪਸ਼ੂਪਤੀਨਾਥ ਮੰਦਿਰ ਹੈ ਉੱਥੇ ਬਹੁਤ ਮਸ਼ਹੂਰ, ਉੱਥੇ ਵੀ ਦੋ ਗੁਰਦੁਆਰਾ ਸੁਸ਼ੋਭਿਤ ਨੇ, ਬਹੁਤ ਛੋਟੇ ਛੋਟੇ ਸਾਈਜ਼ ਦੇ ਗੁਰਦੁਆਰਾ ਥੋੜ੍ਹੇ ਲੱਕੜ ਦੇ ਬਣੇ ਹੋਏ ਨੇ। ਅਤੇ ਮੈਨੂੰ ਇਹ ਬਹੁਤ ਇੱਕ ਬੜੀ ਹੈਰਾਨੀ ਹੋਈ ਕਿ ਉੱਥੇ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਪਈਆਂ ਨੇ ਘੱਟੋ ਘੱਟ ਛੇ, ਜਿਨ੍ਹਾਂ ਦਾ ਮੈਂ ਦਰਸ਼ਨ ਵੀ ਕਰਕੇ ਆਇਆ। ਗੁਰੂ ਨਾਨਕ ਮੱਠ ਜਿਸ ਨੂੰ ਕਿਹਾ ਜਾਂਦਾ ਅਤੇ ਇੱਕ ਲੱਕੜ ਦਾ ਗੁਰਦੁਆਰਾ ਬਣਿਆ, ਬਹੁਤ ਪ੍ਰਾਚੀਨ ਮਤਲਬ ਕਿ ਜਗ੍ਹਾ ਬਣੀ ਹੋਈ ਹੈ ਅਤੇ ਇੱਕ ਜਗ੍ਹਾ ਉਹਨਾਂ ਨੇ ਫਸਟ ਫਲੋਰ 'ਤੇ ਦਾ ਪ੍ਰਕਾਸ਼ ਕੀਤਾ ਹੋਇਆ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਸਾਰੇ ਹੱਥ ਲਿਖਤ। ਅਤੇ ਸਾਧ ਸੰਗਤ ਤੁਹਾਨੂੰ ਵੀ ਕਿਤੇ ਮੌਕਾ ਮਿਲਿਆ, ਗੁਰੂ ਨਾਨਕ ਮੱਠ ਹੈ ਅਤੇ ਉੱਥੇ ਵੀ ਦੋ ਦੋ ਬੀੜਾਂ ਪਈਆਂ ਨੇ ਅਤੇ ਦੋ ਦੋ ਬੀੜਾਂ ਤੁਸੀਂ ਜਦੋਂ ਆਪਾਂ ਪਸ਼ੂਪਤੀ ਨੰਦੀ ਜਿਹੜਾ ਮੰਦਿਰ ਹੈਗਾ ਉਹਨਾਂ ਦਾ, ਉਹਦਾ ਨਾਂ ਹੈਗਾ ਪਸ਼ੂਪਤੀ ਨਾਥ ਮੰਦਿਰ। ਅਤੇ ਉਹਦੇ ਵਿੱਚੋਂ ਜਦੋਂ ਆਪਾਂ ਐਂਟਰ ਕਰਦੇ ਹਾਂ, ਐਂਟਰ ਕਰਦੇ ਸੱਜੇ ਪਾਸੇ ਉੱਥੇ ਇੱਕ ਬਿਲਡਿੰਗ ਬਣੀ ਹੋਈ ਲੱਕੜ ਦੀ, ਉੱਥੇ ਉਹਨਾਂ ਨੇ ਇੱਕ ਸਾਈਡ 'ਤੇ ਉਸ ਜਗ੍ਹਾ ਨਹੀਂ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈਗੇ, ਗੁਰੂ ਗ੍ਰੰਥ ਸਾਹਿਬ ਨੂੰ ਸਾਈਡ ਤੋਂ ਲੈ ਕੇ ਇੱਕ ਜਗ੍ਹਾ ਬੜੇ ਟਿਪੀਕਲ ਜਿਹੀ ਪੌੜੀ ਚੜ੍ਹਦੀ ਆ, ਐਂ ਦਰਵਾਜ਼ਾ ਖੁੱਲ੍ਹਦਾ, ਉਹਦੇ ਅੰਦਰ ਬਹੁਤ ਛੋਟਾ ਜਿਹਾ ਇੱਕ ਸਥਾਨ ਬਣਾਇਆ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਗਿਆ ਹੈ। ਅਤੇ ਉਸ ਤੋਂ ਬਾਅਦ ਫਿਰ ਅੱਗੇ ਜਾ ਕੇ ਲਾਸਟ ਦੇ ਵਿੱਚ ਹੋਰ ਗੁਰਦੁਆਰਾ ਜਿਹਨੂੰ ਉਹ ਕਹਿੰਦੇ ਨੇ ਉੱਥੇ ਹੈ ਅਤੇ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਹੋਇਆ ਹੈ ਅਤੇ ਉੱਥੇ ਵੀ ਜਿਹੜੇ ਤਿੰਨ ਬੀੜਾਂ ਉੱਥੇ ਪਈਆਂ ਨੇ ਅਤੇ ਇੱਕ ਬੀੜ ਉੱਥੇ ਹੈ ਅਤੇ ਬਾਕੀ ਗੁਰੂ ਨਾਨਕ ਮੱਠ 'ਚ ਪਈਆਂ ਨੇ ਤਿੰਨ ਬੀੜਾਂ।
ਇੱਧਰ ਇਹ ਪਸ਼ੂਪਤੀ ਮੰਦਿਰ ਹੈ, ਠੀਕ ਹੈ, ਤੇ ਇਹ ਸਾਰਾ ਪਸ਼ੂਪਤੀ ਮੰਦਿਰ ਹੈ। ਇਹਨਾਂ ਵਿੱਚੋਂ ਵਿੱਚ ਇਹ ਗੁਰਦੁਆਰਾ ਸਾਹਿਬ ਹੈ ਜਿਹਨਾਂ ਦੀ ਸੇਵਾ ਕਿ ਇਹ ਸੰਤ ਨਿਭਾ ਰਹੇ ਹਨ।
वाहेगुरु।
ਤੇ ਇੱਧਰਲੇ ਪਾਸੇ ਅ, ਅਕਾਲ ਮੰਦਿਰ ਹੈ, ਉਹ ਜਿਹੜਾ ਲਾਸਟ 'ਤੇ ਦਿਖਾਈ ਦੇ ਰਿਹਾ। ਤਿੰਨ ਮੰਦਿਰ ਹੋਰ ਨੇ ਤੇ ਅੱਗੇ ਅਕਾਲ ਮੰਦਿਰ ਹੈ ਤੇ ਇਹਨਾਂ ਦੇ ਵਿਚਕਾਰ ਹੀ ਗੁਰੂ ਨਾਨਕ ਸਾਹਿਬ ਬਿਰਾਜਮਾਨ ਸੀਗੇ। ਇੱਥੇ ਗਿਆਰਾਂ ਦਿਨ ਰੁਕੇ ਇਸ ਜਗ੍ਹਾ ਤੇ, ਜਿੱਥੇ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਇਹਨਾਂ ਦੇ ਦਰਸ਼ਨ ਕਰਾਉਣੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ।
जैसे देखिए सीधा पशुपतिनाथ के सीधा में ग्रंथ साहब रखा हुआ है, एक ही इसका
ਹਾਂਜੀ, ਜੇ ਦੇਖੋ ਇੱਕਦਮ ਸਟ੍ਰੇਟ, ਇੱਕਦਮ ਇੱਕ ਅਸੀਂ ਪੈਰਲਲ ਬਿਲਕੁਲ ਇੱਕ ਸੌ ਅੱਸੀ ਲਾਈਨ ਜਾਵਾਂਗੇ, ਇੱਥੇ ਗੁਰਦੁਆਰਾ ਸਾਹਿਬ, ਅੱਗੇ ਅਕਾਲ ਮੰਦਿਰ ਹੈ।
और अकाल गुरु
ਤੇ ਲੋ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਥੇ ਕਿੰਨੇ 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 ਅ, ਉਹ ਨੇ ਗੁਰੂ ਗ੍ਰੰਥ ਸਾਹਿਬ ਦੀਆਂ?
देखियो ये पुराना गुरु ग्रंथ साहब है, तीन सौ हस्तलिखित गुरु ग्रंथ साहब।
ਹਾਂਜੀ,
अब कहा जाता है अभी डेट तो इधर है, किसी में है किसी में नहीं है, मगर ऐसे गुरु ग्रंथ साहब जब कौर जिंद कौर ने
ਹਸਲਿਖਤ। हाँ जी।
इधर छह जगह में छह जगह में गुरु ग्रंथ साहब रखा हुआ है।
महारानी जिंद कौर ने अच्छा, छह जगह स्थापित है। ये ये ਵਾਹਿਗੁਰੂ ਵਾਹਿਗੁਰੂ ਸਤਨਾਮ।
छह जगह इस सतनाम सतनाम।
ਦੇਖੋ, ਕਾਸੀ ਬਿਰਧ ਅਵਸਥਾ ਚ ਨੇ ਇਹ, ਲੇਕਿਨ ਸਾਰੀ ਹਸਤਲਿਖ ਨੇ ਇਹ। ਸਾਧ ਸੰਗਤ ਜੀ, ਇਹ ਤਤਕਰਾ ਹੈ, ਠੀਕ ਹੈ, ਬਾਣੀ ਦਾ। ਤੇ ਆਪਾਂ ਦਰਸ਼ਨ ਕਰਾਉਣੇ ਇੱਥੋਂ ਗੁਰੂ ਗ੍ਰੰਥ ਸਾਹਿਬ ਦੀ ਜਪਜੀ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ। ਇਹ ਸ਼ਾਇਦ ਇਸੇ ਤਰ੍ਹਾਂ ਲਿਖਿਆ ਹੋਇਆ ਹੈ। ਇਹ ਦੇਖੋ,
इस इधर से लिखा हुआ है, देखो
ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਜਪਜੀ ਸਾਹਿਬ ਤੋਂ ਸ਼ੁਰੂ ਹੁੰਦਾ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਸ਼ਲੋਕ, ਇੱਥੋਂ ਸ਼ੁਰੂ ਹੁੰਦਾ ਹੈ, ਠੀਕ ਹੈ। ਤੇ ਇਹਦੇ ਮੈਂ ਆਖਰੀ ਪੰਨੇ ਦੇ ਤੁਹਾਨੂੰ ਦਰਸ਼ਨ ਕਰਵਾਉਣਾ। ਬਾਬਾ ਜੀ, ਜੋ ਆਖਰੀ ਪੰਨਾ ਉਸਕੇ ਵੀ ਦਰਸ਼ਨ ਕਰਵਾ ਦੀਜੀਏ। ਆਖਰੀ ਅੰਗ ਨੇ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦੇ ਦਰਸ਼ਨ ਕਰਵਾਉਣੇ ਆ ਸਾਧ ਸੰਗਤ ਜੀ। ਤੇ ਸੇਵਾ ਸੰਭਾਲ ਇਹੀ ਕਰਦੇ ਨੇ ਤੇ ਜ਼ਰੂਰਤ ਹੈ ਸਮੇਂ ਦੀ। ਵਾਹਿਗੁਰੂ ਸਤਨਾਮ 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 ਸ੍ਰੀ ਵਾਹਿਗੁਰੂ।
सतनाम
ਮਾਫ ਕਰੀਂ ਸੱਚੇ ਪਾਤਸ਼ਾਹ। ਵਾਹਿਗੁਰੂ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ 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 ਸਤਨਾਮ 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 ਸ੍ਰੀ ਵਾਹਿਗੁਰੂ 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 ਸਤਨਾਮ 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 ਸ੍ਰੀ ਵਾਹਿਗੁਰੂ ਵਾਹਿਗੁਰੂ।
आखिर
ਸਾਧ ਸੰਗਤ ਜੀ, ਦਰਸ਼ਨ ਕਰੋ ਨੇੜਿਓਂ। ਇਹ ਪੇਜ ਹੈ ਪੂਰੇ ਦਾ ਪੂਰਾ ਲਾਸਟ ਪੇਜ। ਇਹਦੇ ਸਾਧ ਸੰਗਤ ਜੀ ਬਿਆਨ ਕਰਦੇ ਨੇ, ਸੰਤ ਜੀ ਦੱਸਦੇ ਹਨ ਕਿ ਜਦੋਂ ਮਹਾਰਾਣੀ ਜਿੰਦ ਕੌਰ ਆਈ ਹੈ, ਛੇ ਗੁਰੂ ਗ੍ਰੰਥ ਸਾਹਿਬ ਨਾਲ ਲਿਆਏ ਸੀਗੇ ਤੇ ਜਦ ਦੇ ਹੀ ਇੱਥੇ ਇਹ ਬਿਰਾਜਮਾਨ ਨੇ। ਵਾਹਿਗੁਰੂ ਜੀ ਬੰਦ।
गुरु ग्रंथ लिखी हुई थी आज तो छह तो नेपाल में ही है।
ਹੂੰ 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 ਅੱਛਾ, ਠੀਕ ਠੀਕ।
<laughs> वाहेगुरु सतनाम।
ਵਾਹਿਗੁਰੂ ਸਤਨਾਮ।
इधर है इसीलिए सुरक्षित है, अगर उधर होती तो क्या होता मालूम नहीं, क्योंकि जिंद कौर।
ਹਾਂ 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 ਹਾਂ। ਦੇਖੋ ਸਾਧ ਸੰਗਤ ਜੀ, ਕੀ ਸੋਚ ਇਹਨਾਂ ਦੀ। ਕਹਿੰਦੇ ਨੇਪਾਲ 'ਚ ਹੈ ਤੇ ਸੁਰੱਖਿਅਤ ਹੈ, ਨਹੀਂ ਤੇ ਸਾਡੇ ਜਿਵੇਂ ਕਿਹਾ ਬੇਅਦਬੀਆਂ ਦਾ ਸ਼ਿਕਾਰ ਬਾਕੀ ਸਾਡੇ ਗੁਰੂ ਸਾਹਿਬਾਨਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਹੋਇਆ, ਸ਼ਾਇਦ ਇਹ ਜੋ ਪੁਰਾਣੇ ਪੁਰਾਤਨ ਗ੍ਰੰਥ ਨੇ ਇਹ ਵੀ ਸ਼ਾਇਦ ਉਹਨਾਂ ਦੀ ਭੇਟ ਚੜ੍ਹ ਜਾਂਦੇ। ਵਾਹਿਗੁਰੂ ਵਾਹਿਗੁਰੂ ਸਤਨਾਮ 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 ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
वाहेगुरु सतनाम सतनाम।
साध संगत जी, जो ये नानक मठ जिसके नाम से है ये गुरुद्वारा नानक मठ में ये आया है भाई, गुरु नानक साहब यहाँ पे आए थे तीसरी उदासी में, क्योंकि जब वो दूसरी उदासी में हिंदुस्तान में से निकल रहे थे तो काशीपुर में जगतपाल जी थे जो इस मठ के उस टाइम के करता थे और हेड थे इसके, ठीक है। तो उन्होंने फिर गुरु नानक साहब को बेनती करी भी आप हमारे मठ में भी आइए। तो तीसरी उदासी के टाइम फिर यहाँ से जब गुरु नानक साहब निकले तो फिर इस जगतपाल महंत से मिले और इसी स्थान पे मिले। और इस स्थान की मानता यह है भी यहाँ गुरु नानक साहब कोई एक महीना पंद्रह दिन रुके थे। इसका जो प्रबंधन है वो यहाँ की सरकार ही चलाती है। और वाहेगुरु सतनाम सतनाम। भाई हाथ से लिखा हुआ है ना ये?
हाँ, हाथ से लिखा है।
हाँ हाँ हाँ। वाहेगुरु वाहेगुरु।
ये जोड़ जोड़ के लिखे हैं ना।
हाँ जी हाँ, जोड़ जोड़ के पढ़ना पड़ता है जी।
हाँ जी। एकम सतगुरु प्रसाद।
ਵਾਹਿਗੁਰੂ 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 ਸਤਨਾਮ ਸਤਨਾਮ ਸ੍ਰੀ ਵਾਹਿਗੁਰੂ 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 ਸਤਨਾਮ ਸਤਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ
ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜਪ
ਜਪ ਆਦਿ ਸਚ ਜੁਗਾਦਿ ਸਚ
ਹੈ ਭੀ ਸਚ ਨਾਨਕ ਹੋਸੀ
ਨਾਨਕ ਹੋਸੀ ਭੀ ਸਚ।
ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ
ਚੁੱਪ ਨ ਹੋਈ ਜੇ ਲਾਵੇ ਲਿਵ ਤਾਰ।
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੁਟੇ ਤੁਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲੇਖਾ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ ਹੁਕਮੀ ਦੁਖ ਸੁਖ ਸੁਖ ਪਾਈਐ। ਇਕ ਨ ਹੁਕਮੀ ਬਖਸ਼ੀਸ ਏਕੈ ਹੁਕਮੀ ਸਦਾ ਭਵਾਈਐ। ਹੁਮ ਕੋ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੇ ਤਾਂ ਹੋਵੇ ਕੋਈ ਨਾ ਕੋਏ। ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਗਾਵੇ ਕੋ ਦਾਤ ਜਾਣੈ ਇਨਸਾਨ। ਗਾਵੇ ਕੋ ਵਣੀਐ ਚਾਰ। ਗਾਵੇ ਕੋ ਕੇ ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੇ ਦਿਸੇ ਦੂਰ। ਗਾਵੇ ਕੋ ਵੇਖੇ ਹਾਥ ਰਾਹ ਦੂਰ। ਕਥਨਾ ਕਥੀ ਨਾ ਆਵੇ ਤੋਟ। ਕਥ ਕਥ ਕੱਟੀ ਕੋਟੀ ਕੋਟ। ਦੇਂਦਾ ਦੇ ਲੰਤਰ ਕਪੜਾ ਜੁਗਾ ਜੁਗੰਤਰ ਖਾਈ ਖਾਈ। ਹੁਕਮੀ ਹੁਕਮ ਚਲਾਏ ਰਾਹੋ। ਨਾਨਕ ਵਿਗਸੈ ਬੇਪਰਵਾਹੋ। ਸਾਚਾ ਸਾਹਿਬ ਸੱਚ ਨਹੀਂ ਭਾਖਿਆ ਭਉ ਪਾਰ। ਆਖੇ ਮੰਗੇ ਦੇ ਤੇ ਦਾਤ ਕਰੇ ਤਾਰ। ਫੇਰ ਕੀ ਅੱਗੇ ਰਖੀਐ ਜਿਤ ਸਰਵਾਰ। ਮੌ ਕੀ ਬੋਲਣ ਬੋਲੀਐ ਜਿਸ ਸੁਣ ਕਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ।
ਗੁਣੀਆ ਨਿਧਾਨ ਗਾਵੀਐ ਸੁਣੀਐ ਮਨ ਰਖਾ ਪਾਉ। ਦੁਖ ਪਰੈ ਸੁਖ ਘਰ ਲੈ ਜਾਏ। ਗੁਰਮੁਖ ਨਾਨਕ ਗੁਰਮੁਖ ਵੇਦ ਗੁਰਮੁਖ ਰਹਿਆ ਸਮਾਈ। ਗੁਰੂ ਈਸਰ ਗੁਰੂ ਗੁਰੂ ਬ੍ਰਹਮਾ ਗੁਰੂ ਪਾਰਬਤੀ ਮਾਈ। ਜਿਹੁ ਜਾਣਾ ਆਖਾ ਨਾਹੀ ਕਹਿਣਾ ਕਥ ਨ ਜਾਈ। ਗੁਰਾਂ ਇਕ ਦੇ ਬੁਝਾਈ ਸਭਨਾ ਜੀਆਂ ਇਕ ਦਾਤਾ ਸੋ ਮੈਂ ਦਿਸ ਨ ਜਾਈ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਫਤਿਹ।
ਬੋਲੋ ਸਤਨਾਮ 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 ਜੀ।
ਨਾਮ
ਵਾਹਿਗੁਰੂ ਵਾਹਿਗੁਰੂ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਇਹ ਤੀਸਰਾ ਸਥਾਨ ਆ ਜਿੱਥੇ ਕਿ ਅਮ, ਗੁਰੂ ਗ੍ਰੰਥ ਸਾਹਿਬ ਅ, ਸਥਾਪਿਤ ਨੇ ਤੇ ਇੱਧਰ ਇਹ ਪਸ਼ੂਪਤੀ ਮੰਦਿਰ ਹੈ, ਠੀਕ ਹੈ, ਤੇ ਇਹ ਸਾਰਾ ਪਸ਼ੂਪਤੀ ਮੰਦਿਰ ਹੈ। ਇਹਨਾਂ ਵਿੱਚੋਂ ਵਿੱਚ ਇਹ ਗੁਰਦੁਆਰਾ ਸਾਹਿਬ ਹੈ ਜਿਹਨਾਂ ਦੀ ਸੇਵਾ ਕਿ ਇਹ ਸੰਤ ਨਿਭਾ ਰਹੇ ਹਨ।
वाहेगुरु।
ਤੇ ਇੱਧਰਲੇ ਪਾਸੇ ਅ, ਅਕਾਲ ਮੰਦਿਰ ਹੈ, ਉਹ ਜਿਹੜਾ ਲਾਸਟ ਦਿਖਾਈ ਦੇ ਰਿਹਾ। ਤਿੰਨ ਮੰਦਿਰ ਹੋਰ ਨੇ ਤੇ ਅੱਗੇ ਅਕਾਲ ਮੰਦਿਰ ਹੈ ਤੇ ਇਹਨਾਂ ਦੇ ਵਿਚਕਾਰ ਹੀ ਗੁਰੂ ਨਾਨਕ ਸਾਹਿਬ ਬਿਰਾਜਮਾਨ ਸੀਗੇ। ਇੱਥੇ ਗਿਆਰਾਂ ਦਿਨ ਰੁਕੇ ਇਸ ਜਗ੍ਹਾ ਤੇ, ਜਿੱਥੇ ਕਿ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਇਹਨਾਂ ਦੇ ਦਰਸ਼ਨ ਕਰਾਉਣੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ।
इधर से देखिए, सीधा पशुपतिनाथ के सीधा में ग्रंथ साहब रखा हुआ है।
ਹਾਂਜੀ, ਜੇ ਦੇਖੋ ਇੱਕਦਮ ਸਟ੍ਰੇਟ, ਇੱਕਦਮ ਇੱਕ ਅਸੀਂ ਪੈਰਲਲ ਬਿਲਕੁਲ ਇੱਕ ਸੌ ਅੱਸੀ ਲਾਈਨ ਜਾਵਾਂਗੇ, ਇੱਥੇ ਗੁਰਦੁਆਰਾ ਸਾਹਿਬ, ਅੱਗੇ ਅਕਾਲ ਮੰਦਿਰ ਹੈ।
ये भी इसका और अकाल मंदिर
ਤੇ ਲੋ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਥੇ ਕਿੰਨੇ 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 ਅ, ਉਹ ਨੇ ਗੁਰੂ ਗ੍ਰੰਥ ਸਾਹਿਬ ਦੀਆਂ?
देखियो, ये पुराना गुरु ग्रंथ साहब है, तीन सौ हस्तलिखित गुरु ग्रंथ साहब।
ਹਾਂਜੀ,
अभी कहा जाता है, अभी डेट तो इधर है, किसी में है किसी में नहीं है, मगर ऐसे गुरु ग्रंथ साहब जब कौर जिंद कौर ने
ਹਸਤਲਿਖਤ ਹੈ। ਹਾਂਜੀ,
इधर छह जगह में छह जगह में गुरु ग्रंथ साहब रखा हुआ है, छह जगह स्थापित है।
ਮਹਾਰਾਣੀ ਜਿੰਦ ਕੌਰ ਨੇ। अच्छा, छह जगह स्थापित है। ये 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 बुक उसी टाइम की है कि जिल्द वगैरह सारी उसी टाइम की है?
हाँ, इसी टाइम के।
ਓਕੇ। ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ ਸਤਨਾਮ।
सतनाम सतनाम।
ਦੇਖੋ, ਕਾਫੀ ਬਿਰਧ ਅਵਸਥਾ ਚ ਨੇ ਇਹ, ਲੇਕਿਨ ਸਾਰੀ ਹਸਤਲਿਖਤ ਨੇ ਇਹ। ਸਾਧ ਸੰਗਤ ਜੀ, ਇਹ ਤਤਕਰਾ ਹੈ, ਠੀਕ ਹੈ, ਬਾਣੀ ਦਾ। ਤੇ ਆਪਾਂ ਦਰਸ਼ਨ ਕਰਾਉਣੇ ਇੱਥੋਂ ਗੁਰੂ ਗ੍ਰੰਥ ਸਾਹਿਬ ਦੀ ਜਪਜੀ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ। ਇਹ ਸ਼ਾਇਦ ਇਸੇ ਤਰ੍ਹਾਂ ਲਿਖਿਆ ਹੋਇਆ ਹੈ। ਇਹ ਦੇਖੋ,
इस इधर से लिखा हुआ है, देखो कहाँ से।
ਦਰਸ਼ਨ ਕਰੋ ਸਾਧ ਸੰਗਤ ਜੀ।
ਇਹ ਜਪਜੀ ਸਾਹਿਬ ਤੋਂ ਸ਼ੁਰੂ ਹੁੰਦਾ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਸ਼ਲੋਕ, ਇੱਥੋਂ ਸ਼ੁਰੂ ਹੁੰਦਾ ਹੈ, ਠੀਕ ਹੈ। ਤੇ ਇਹਦੇ ਮੈਂ ਆਖਰੀ ਪੰਨੇ ਦੇ ਤੁਹਾਨੂੰ ਦਰਸ਼ਨ ਕਰਵਾਉਣਾ। ਬਾਬਾ ਜੀ, ਉਹ ਆਖਰੀ ਪੰਨਾ ਉਸਕੇ ਵੀ ਦਰਸ਼ਨ ਕਰਵਾ ਦੀਜੀਏ। ਆਖਰੀ ਅੰਗ ਨੇ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦੇ ਦਰਸ਼ਨ ਕਰਵਾਉਣੇ ਆ ਸਾਧ ਸੰਗਤ ਜੀ। ਤੇ ਸੇਵਾ ਸੰਭਾਲ ਇਹੀ ਕਰਦੇ ਨੇ ਤੇ ਜ਼ਰੂਰਤ ਹੈ ਸਮੇਂ ਦੀ। ਵਾਹਿਗੁਰੂ ਸਤਨਾਮ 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 ਸ੍ਰੀ ਵਾਹਿਗੁਰੂ।
सतनाम
ਮਾਫ ਕਰੀਂ ਸੱਚੇ ਪਾਤਸ਼ਾਹ। ਵਾਹਿਗੁਰੂ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ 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 ਸਤਨਾਮ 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 ਸ੍ਰੀ ਵਾਹਿਗੁਰੂ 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 ਸਤਨਾਮ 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 ਸ੍ਰੀ ਵਾਹਿਗੁਰੂ ਵਾਹਿਗੁਰੂ।
आखिर है।
ਸਾਧ ਸੰਗਤ ਜੀ, ਦਰਸ਼ਨ ਕਰੋ ਨੇੜਿਓਂ। ਇਹ ਪੇਜ ਹੈ ਪੂਰੇ ਦਾ ਪੂਰਾ ਲਾਸਟ ਪੇਜ। ਇਹਦੇ ਤੇ ਸ਼ਾਇਦ ਨੌਵੇਂ ਗੁਰੂ ਸਾਹਿਬਾਨ ਦੀ ਬਾਣੀ ਨਹੀਂ ਹੈ, ਇਹ ਉਸ ਤੋਂ ਪਹਿਲਾਂ ਦਾ ਜਿਹੜੇ ਰਚਿਤ ਗ੍ਰੰਥ ਨੇ ਸ਼ਾਇਦ ਉਹੀ ਹੈ। ਤੇ ਇਹ ਹੁਣ ਖੋਜ ਕਰਨ ਦਾ ਹੀ ਵਿਸ਼ਾ ਹੈ। ਤੇ ਜੋ ਇਹ ਸਾਧ ਸੰਗਤ ਜੀ ਬਿਆਨ ਕਰਦੇ ਨੇ, ਇਹ ਸੰਤ ਜੀ ਦੱਸਦੇ ਹਨ ਕਿ ਜਦੋਂ ਮਹਾਰਾਣੀ ਜਿੰਦ ਕੌਰ ਆਈ ਹੈ, ਛੇ ਗੁਰੂ ਗ੍ਰੰਥ ਸਾਹਿਬ ਨਾਲ ਲਿਆਏ ਸੀਗੇ ਤੇ ਜਦ ਦੇ ਹੀ ਇੱਥੇ ਇਹ ਬਿਰਾਜਮਾਨ ਨੇ। ਵਾਹਿਗੁਰੂ ਜੀ, ਬੰਦ ਕਰ ਦਿਓ।
अभी सुनने में जो आई है, दस ही सात ही गुरु ग्रंथ साहब बनी हुई थी।
ਹਾਂਜੀ, ਅੱਛਾ ਜੀ।
अब इनको बोला जाता है, मैंने सोचा था तो था तो कि ये आधे आधे होंगे, मगर ये तो पूर्ण है, पूर्ण है।
ਹਾਂ ਹਾਂ ਹਾਂ, ਪੂਰਨ ਹੈ। ਹਾਂਜੀ ਹਾਂਜੀ।
यानी छह गुरु सात गुरु ग्रंथ लिखी हुई थी आज तक, तो छह तो नेपाल में ही है।
ਹੂੰ ਹੂੰ ਹੂੰ। ਅੱਛਾ, ਠੀਕ ਠੀਕ ਠੀਕ।
<laughs> वाहेगुरु सतनाम।
ਵਾਹਿਗੁਰੂ ਸਤਿਨਾਮ।
ये इधर है इसीलिए सुरक्षित है, अगर उधर होती तो क्या होता मालूम नहीं, क्योंकि जिंद कौर।
ਹਾਂ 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 ਹਾਂ। ਦੇਖੋ ਸਾਧ ਸੰਗਤ ਜੀ, ਕੀ ਸੋਚ ਇਹਨਾਂ ਦੀ। ਕਹਿੰਦੇ ਨੇਪਾਲ 'ਚ ਹੈ ਤੇ ਸੁਰੱਖਿਅਤ ਹੈ, ਨਹੀਂ ਤੇ ਸਾਡੇ ਜਿਵੇਂ ਕਿਹਾ ਬੇਅਦਬੀਆਂ ਦਾ ਸ਼ਿਕਾਰ ਬਾਕੀ ਸਾਡੇ ਗੁਰੂ ਸਾਹਿਬਾਨਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਹੋਇਆ, ਸ਼ਾਇਦ ਇਹ ਜੋ ਪੁਰਾਣੇ ਪੁਰਾਤਨ ਗ੍ਰੰਥ ਨੇ ਇਹ ਵੀ ਸ਼ਾਇਦ ਉਹਨਾਂ ਦੀ ਭੇਟ ਚੜ੍ਹ ਜਾਂਦੇ। ਵਾਹਿਗੁਰੂ ਵਾਹਿਗੁਰੂ ਸਤਨਾਮ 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 ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਸਤਨਾਮ।